ਇਹ ਜਿਹੜਾ ਬਦਲਾਵ ਦਾ ਤਜਰਬਾ ਹੈ ਨਾ ਜੀ, ਉਹ ਬਖੂਬੀ ਸਭ ਨੇ ਕਰ ਲਿਆ। ਔਰ ਸਾਢੇ ਤਿੰਨ ਸਾਲਾਂ 'ਚ ਮੈਂ ਕਹਿੰਦਾ ਜਿੰਨਾ ਫਲੌਪ ਜਾਂ ਫੇਲ ਇਹ ਸਰਕਾਰ ਸਾਬਿਤ ਹੋਈ ਹੈ, ਸ਼ਾਇਦ ਹੀ ਕੋਈ ਹੋਈ। ਔਰ ਇਹ ਉਹ ਸਰਕਾਰ ਹੈ ਜਿਹੜਾ ਦਿੱਲੀ ਮਾਡਲ ਦੀ ਗੱਲ ਕਰਦੀ ਸੀ। ਅੱਜ ਮੈਂ ਅਰਵਿੰਦ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਔਰ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਹੁਣ ਤਾਂ ਲੋਕਾਂ ਨੇ ਦਿੱਲੀਓਂ ਵਿਹਲਾ ਕਰਤਾ, ਔਰ ਵਿਹਲਾ ਇਸ ਕਿਸਮ ਨਾਲ ਕੀਤਾ ਕਿ ਮੁੱਖ ਮੰਤਰੀ ਨੂੰ ਵਿਹਲਾ ਕਰਤਾ। ਸੋ ਜਿਨ੍ਹਾਂ ਲੋਕਾਂ ਨੇ ਅੰਨਾ ਹਜ਼ਾਰੇ ਸਾਹਿਬ ਨੂੰ ਠੱਗਿਆ ਸੀ, ਉਹਨਾਂ ਨੇ ਮੁੜ ਕੇ ਦਿੱਲੀ ਠੱਗੀ। ਅੱਜ ਦਿੱਲੀ ਦੇ ਲੋਕਾਂ ਨੇ ਇਹਨਾਂ ਦਾ ਇਹ ਠੱਗੀ ਦਾ ਹਿਸਾਬ ਕਿਤਾਬ ਕੀਤਾ। ਸੋ ਦਿੱਲੀ ਮਾਡਲ ਕਿੱਡਾ ਇੱਕ ਫੇਲ ਫਲਾਪ ਮਾਡਲ ਸੀ। ਪੰਜਾਬ ਦੇ ਲੋਕਾਂ ਨੂੰ ਇਸ ਤੋਂ ਸਬਕ ਸਿੱਖਦਿਆਂ ਅੱਜ ਇੱਕ ਮੌਕਾ ਆਇਆ। ਮੈਂ ਨਹੀਂ ਕਹਿੰਦਾ ਸਰਕਾਰ ਨਾਲ ਸਿਰ ਅੜਾਓ, ਸਰਕਾਰ ਨਾਲ ਸਰਕਾਰ ਨਾਲ ਲੜਾਈ ਲੜਨੀ ਸੌਖੀ ਨਹੀਂ ਆ। ਸਰਕਾਰ ਆਉਂਦੀ ਹੈ, ਤੁਹਾਨੂੰ ਅਫਸਰਾਂ ਦਾ ਦਬਾਅ ਪਾਉਂਦੀ ਹੈ, ਸਰਕਾਰੀ ਮਸ਼ੀਨਰੀ ਦਾ ਦਬਾਅ ਪੈਂਦਾ ਹੈ। ਸਤਿਕਾਰ ਕਰੋ, ਮਗਰ ਵੋਟ ਸੋਚ ਸਮਝ ਕੇ ਪਾਇਓ, because ਉਸ ਵੋਟ ਦਾ ਰਿਜ਼ਲਟ ਪੰਜਾਬ ਦਾ ਭਲੇ ਜਾਂ ਨੁਕਸਾਨ 'ਚ ਰਿਜ਼ਲਟ ਕਰੂਗਾ। ਚਾਰ ਲੱਖ ਕਰੋੜ ਦਾ ਪੰਜਾਬ ਕਰਜ਼ਾਈ ਕਰ ਲਿਆ ਜੀ, ਡਿਵੈਲਪਮੈਂਟ ਜ਼ੀਰੋ ਹੈ। ਸਾਢੇ ਤਿੰਨ ਸਾਲ ਬਾਅਦ ਇਹਨਾਂ ਨੂੰ ਜਾਗ ਆਈ ਹੈ ਇੰਡਸਟਰੀਅਲ ਪਾਲਿਸੀ ਲਿਆਉਣ ਦੀ। ਸਾਢੇ ਤਿੰਨ ਸਾਲਾਂ 'ਚ ਦੱਸ ਦੇਣ ਕਿ ਇਹਨਾਂ ਨੇ ਕਿਹੜੀ ਇੰਡਸਟਰੀ ਲੈ ਕੇ ਆਈ। ਇੰਡਸਟਰੀ ਤਾਂ ਇੱਥੋਂ ਭੱਜੀ ਜ਼ਰੂਰ ਹੈ। ਇੱਕ ਫੋਟੋ ਇੱਕ ਪਲਾਂਟ ਦੇ ਉਦਘਾਟਨ ਦੀ ਭਗਵੰਤ ਮਾਨ ਵਿਖਾ ਦੇ ਕਿ ਮੈਂ ਆਹ ਇੰਡਸਟਰੀ ਦਾ ਪਲਾਂਟ ਦਾ ਉਦਘਾਟਨ ਕੀਤਾ। ਲੋਕ ਪੰਜਾਬ 'ਚ ਜਦੋਂ ਸੇਫਟੀ ਐਂਡ ਸਿਕਿਉਰਿਟੀ ਨਹੀਂ ਹੈ, ਲਾਅ ਐਂਡ ਆਰਡਰ the collapse ਹੈ, ਤੇ ਭਾਈ ਕਿਸੇ ਨੇ ਇੱਥੇ ਇਨਵੈਸਟ ਹੀ ਨਹੀਂ ਕਰਨਾ, and that is the reality. ਔਰ ਮੈਂ ਅਰੋੜਾ ਸਾਹਿਬ ਦਾ ਭਾਸ਼ਣ ਵੇਖ ਰਿਹਾ ਸੀਗਾ, ਅਰੋੜਾ ਸਾਹਿਬ ਨੂੰ ਕਿ ਜੀ ਆ ਏਅਰਪੋਰਟ ਅਸੀਂ ਲੈ ਕੇ ਆਏ। ਅਰੋੜਾ ਸਾਹਿਬ ਨੂੰ ਪੁੱਛਿਓ, ਦਿਨ ਭੁੱਲ ਗਏ ਜਦੋਂ ਕਮਲ ਓਸਵਾਲ ਜੀ ਨਾਲ ਆਏ ਸੀ ਸੁਖਬੀਰ ਸਿੰਘ ਬਾਦਲ ਨਾਲ ਕੋਲ, ਔਰ ਉਹਨਾਂ ਨੇ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਹਲਵਾਰੇ ਦਾ ਏਅਰਪੋਰਟ, ਆਦਮਪੁਰ ਦਾ ਏਅਰਪੋਰਟ, ਸ੍ਰੀ ਅੰਮ੍ਰਿਤਸਰ ਸਾਹਿਬ ਦਾ ਏਅਰਪੋਰਟ, ਇਹਨਾਂ ਤੋਂ ਮੋਹਾਲੀ ਦਾ ਨਵਾਂ ਇੰਟਰਨੈਸ਼ਨਲ ਏਅਰਪੋਰਟ, ਇਹਦੇ ਨਾਲ ਕਨੈਕਟੀਵਿਟੀ ਕਿਵੇਂ ਪੰਜਾਬ ਦੀ ਬਿਹਤਰ ਬਣਾ ਰਹੇ। ਔਰ ਰੋਡ ਕਨੈਕਟੀਵਿਟੀ ਔਰ ਏਅਰ ਕਨੈਕਟੀਵਿਟੀ ਜੇ ਵਧੀਆ ਹੋਈ, ਉਹ ਸ਼੍ਰੋਮਣੀ ਅਕਾਲੀ ਦਲ ਵੇਲੇ ਹੋਈ, ਚਾਹੇ ਐਲੀਵੇਟਿਡ ਰੋਡ ਸੀ, ਚਾਹੇ ਆ ਸਦਰਨ ਬਾਈਪਾਸ ਹੈ। So these are hard realities. ਹੁਣ ਤਾਂ ਮੌਕਾ ਹੈ ਪੰਜਾਬ ਦੇ ਫੈਸਲੇ ਪੰਜਾਬੀ ਕਰਨ ਔਰ ਪੰਜਾਬ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਨਾ ਚੱਲੇ।
ਅਕਾਲੀ ਦਲ 'ਚ ਕਾਫੀ ਸੀਨੀਅਰ ਲੀਡਰ ਹੈ, ਪਰ ਘੁੰਮਣ ਹੀ ਕਿਉਂ?
ਹਾਂਜੀ,
ਅਕਾਲੀ ਦਲ 'ਚ ਕਾਫੀ ਸੀਨੀਅਰ ਲੀਡਰ ਸੀ, ਪਰ ਘੁੰਮਣ ਹੀ ਕਿਉਂ ਸਿਲੈਕਟ ਹੋਏ ਐਜ਼ ਕੈਂਡੀਡੇਟ? ਕਿਆ ਤੁਹਾਡੇ ਫੇਸ ਵੈਲਿਊ ਤੇ ਲੋਕ ਵੋਟ ਪਾਉਣ ਜਾਂ ਸੁਖਬੀਰ ਸਿੰਘ ਬਾਦਲ ਜੀ ਤੇ?
ਸਾਡੀ ਸਾਰਿਆਂ ਦੀ ਰਜ਼ਾਮੰਦੀ ਨਾਲ।
ਇਸ ਤਰ੍ਹਾਂ ਹੈ ਜੀ, ਕੈਂਡੀਡੇਟ ਸਿਲੈਕਸ਼ਨ ਤੁਹਾਡੇ ਟੀਵੀ ਚੈਨਲ ਨੇ ਤਾਂ ਕਰਨੀ ਨਹੀਂ, ਸੁੱਖ ਨਾਲ ਉਹ ਹਲੇ ਫੈਸਲਾ ਅਸੀਂ ਕਰਨਾ।
ਤੇ ਪਾਰਟੀ ਦੇ ਅੰਦਰ ਸਾਰਿਆਂ ਦੇ ਵਿਚਾਰ ਲੈਣ ਤੋਂ ਬਾਅਦ ਪਰਉਪਕਾਰ ਸਿੰਘ ਘੁੰਮਣ ਜੀ ਨੂੰ ਕੈਂਡੀਡੇਟ ਉਤਾਰਿਆ ਗਿਆ ਔਰ ਮੈਨੂੰ ਇਸ ਗੱਲ ਦਾ ਮਾਣ ਹੈ that today people say that one of the best candidates that are today in this election fray, ਜਿਨੇ ਹਰ ਲੋੜਵੰਦ ਦੀ ਮਦਦ ਵੀ ਕੀਤੀ ਆ, ਜਿਨੇ ਹਿਊਮਨ ਰਾਈਟਸ ਲਈ ਵੀ ਲੜਿਆ, ਜਿਨੇ ਹਮੇਸ਼ਾ ਸੱਚ ਦਾ ਸਾਥ ਦਿੱਤਾ, ਇੱਕ ਇਮਾਨਦਾਰ ਵਧੀਆ ਇਨਸਾਨ ਹੈ, ਜਿਹਨੇ ਗਰੀਬਾਂ ਤੋਂ ਲੈ ਕੇ ਹਰ ਵਰਗ ਦੇ ਲੋਕਾਂ ਦਾ ਸਾਥ ਦਿੰਦਿਆਂ ਹੋਇਆ ਲੁਧਿਆਣੇ ਦੀ ਆਵਾਜ਼ ਬੁਲੰਦ ਕੀਤੀ ਹੈ, and he has proved his mettle as a lawyer. ਸੋ ਇੱਕ ਇਸਟੈਬਲਿਸ਼ਡ ਇੰਡੀਵਿਜੂਅਲ ਜਿਹੜਾ ਅੱਜ ਲੋਕਾਂ 'ਚ ਆਇਆ, ਜਿਹਨੇ ਲੋਕਾਂ 'ਚ ਰਿਹਾ, ਮੈਂ ਸਮਝਦਾ ਉਹਨੂੰ ਮੌਕਾ ਦੇਣਾ ਚਾਹੀਦਾ, ਉਹਦੇ 'ਚ ਭਲਾ ਇਸ ਇਲਾਕੇ ਦਾ।
ਜੀ। ਇੱਕ ਪਬਲਿਕ ਰਿਵਿਊ ਹੈ, ਜਸਟ ਵੇਟ ਅ ਸੈਕਿੰਡ, ਇੱਕ ਪਬਲਿਕ ਰਿਵਿਊ ਹੈ, ਜੇ ਭਗਵੰਤ ਮਾਨ ਇਸ ਇਲੈਕਸ਼ਨ ਦੇ ਵਿੱਚ ਹਾਰ ਜੇ ਤਾਂ ਪਬਲਿਕ ਰਹਿੰਦੇ ਸਾਲਾਂ ਦੇ ਵਿੱਚ, ਦੋ ਸਾਲਾਂ ਦੇ ਵਿੱਚ ਚੰਗਾ ਕੰਮ ਲੈ ਸਕਦੀ ਹੈ ਇਸ ਪਾਰਟੀ ਤੋਂ।
ਕਿਵੇਂ ਜੀ?
ਜੇ ਭਗਵੰਤ ਮਾਨ ਇਸ ਚੋਣਾਂ ਦੇ ਵਿੱਚ ਹਾਰ ਜਾਂਦੇ ਹੈ ਤਾਂ ਇੱਕ ਪਬਲਿਕ ਰਿਵਿਊ ਹੈ, ਤਾਂ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਚੰਗਾ ਕੰਮ ਪਬਲਿਕ ਲੈ ਸਕਦੀ ਹੈ ਉਹਨਾਂ ਤੋਂ।
ਦੇਖੋ, ਸਰਕਾਰਾਂ ਨੇ ਆਪਣਾ ਜ਼ੋਰ ਲਾਉਣਾ ਜੀ ਔਰ ਸਰਕਾਰ ਕਿਸ ਤਰ੍ਹਾਂ ਲੋਕਾਂ ਨੂੰ ਪ੍ਰੈਸ਼ਰਾਈਜ਼ ਕਰ ਰਹੀ ਹੈ, ਇਹ ਵੀ ਫੈਕਟ ਹੈ। ਮੇਰਾ ਮੰਨਣਾ ਹੈ ਸਰਕਾਰ ਜਿਹੜੀ ਚਾਰ ਲੱਖ ਕਰੋੜ ਦੀ ਕਰਜ਼ਾਈ ਹੈ, ਜਿਹਦੇ ਖਜ਼ਾਨੇ ਦੇ ਬਾਜੇ ਵੱਜੇ ਪਏ ਆ, ਜਿਹਨੇ ਜਨਵਰੀ ਤੋਂ ਲੈ ਕੇ ਹੁਣ ਜੂਨ ਮਹੀਨੇ ਤੱਕ ਪੱਚੀ ਹਜ਼ਾਰ ਕਰੋੜ ਦਾ ਕਰਜ਼ਾ ਨਵਾਂ ਲੈ ਲਿਆ, ਜਿਨ੍ਹਾਂ ਨੇ ਸਾਰੇ ਫੰਡ ਸਾਰੇ ਮਹਿਕਮਿਆਂ ਤੋਂ ਵਾਪਸ ਮੰਗਾ ਲਿਆ because ਇਹਨਾਂ ਨੂੰ ਤਨਖਾਹ ਦੇਣ ਨੂੰ ਪੈਸੇ ਨਹੀਂ। ਹਾਰਡ ਰਿਐਲਿਟੀ ਇਹ ਹੈ ਕਿ ਭਗਵੰਤ ਮਾਨ ਕੁਝ ਨਹੀਂ ਕਰ ਸਕਦਾ। Bhagwant Mann is a dummy chief minister. ਕੱਲਾ ਅੰਗੂਠਾ ਲਾਉਂਦਾ, ਅੰਗੂਠੇ ਵੀ ਮੈਨੂੰ ਲੱਗਦਾ ਹੁਣ ਤਾਂ ਦਿੱਲੀ ਵਾਲਿਆਂ ਦੇ ਕੋਲ ਹੀ ਆ, ਉਹਨਾਂ ਨੇ ਜੇਬ 'ਚ ਪਾਏ ਆ, ਜਦੋਂ ਕਹਿੰਦੇ ਆ ਕੱਢਦੇ ਆ, ਹੋਰ ਕੱਖ ਨਹੀਂ ਕਰਦਾ।
ਸਰ, ਪਿੱਛੇ ਜੇ ਨਾ ਸੀਐਮ ਸਾਹਿਬ ਦਾ ਬਿਆਨ ਆਇਆ ਸੀਗਾ ਕਿ ਜਦੋਂ ਤੁਹਾਡੀ ਅਕਾਲੀ ਦਲ ਦੀ ਸੀਗੀ ਸਰਕਾਰ ਜਾਂ ਕਾਂਗਰਸ ਦੀ ਸੀਗੀ ਤੇ ਤੁਸੀਂ ਵੀ ਲਿਆ ਸੀ ਆਪਣੇ ਕਰਜ਼ਾ, ਉਹਦਾ ਵਿਆਜ ਅਸੀਂ ਦੇ ਰਹੇ ਹਾਂ।
ਇਸ ਤਰ੍ਹਾਂ ਹੈ, ਸੀਐਮ ਸਾਹਿਬ ਦੀ ਕੋਈ ਗੱਲ ਗੰਭੀਰਤਾ ਨਾਲ ਨਾ ਲਿਆ ਕਰੋ। ਪਹਿਲਾਂ ਤਾਂ ਜਦੋਂ ਕੋਈ ਬਿਆਨ ਦਿੰਦਾ, ਫੂਕ ਮਰਵਾ ਕੇ ਵੇਖ ਲਿਆ ਕਰੋ ਕਿ ਸੋਫੀ ਹੈ ਕਿ ਖਾਧੀ ਪੀਤੀ 'ਚ ਹੈ, ਕਿਉਂਕਿ ਪ੍ਰਧਾਨ ਮੰਤਰੀ ਤੱਕ ਨੇ ਇਹਦੇ ਖਾਣ ਪੀਣ ਦਾ ਜਾਂ ਦੇਸ਼ ਦਾ ਜਿਹੜਾ ਸਪੀਕਰ ਸਾਹਿਬ ਹੈ ਪਾਰਲੀਮੈਂਟ ਦਾ, ਉਹਨੇ ਵੀ ਚਿੰਤਾ ਇੱਥੇ ਵਿਅਕਤ ਕੀਤੀ ਹੈ, ਨਾਲ ਦਿਆਂ ਨੇ ਕੀਤੀ ਹੈ। ਕਰਜ਼ਾ ਕਿੰਨਾ ਸੀ ਉਦੋਂ ਔਰ ਅੱਜ ਕਰਜ਼ਾ ਕਿੰਨਾ ਹੈ, ਉਹ ਰਿਐਲਿਟੀ ਹੈ। ਸੀਏਜੀ ਦੀ ਰਿਪੋਰਟ ਹੈ, ਉਹਨੂੰ ਪੜ੍ਹ ਲਓ, ਉਹ ਚਾਰ ਲੱਖ ਕਰੋੜ ਤੋਂ ਵੱਧ ਹੋ ਗਿਆ। ਹੁਣ ਇੱਕ ਹੁੰਦਾ ਕਰਜ਼ਾ ਲੈ ਕੇ ਤੁਸੀਂ ਕੋਈ ਕੰਮ ਕੀਤਾ, ਕਰਜ਼ਾ ਲੈ ਕੇ ਕੰਮ ਤਾਂ ਕੋਈ ਦਿਸਦਾ ਕੋਈ ਨਹੀਂ। ਅੱਜ ਲੋਕ ਕਹਿੰਦੇ ਕਿ ਚੰਨੀ ਦੇ ਪੱਚ ਹੀ ਚੰਗੇ ਸਨ। ਹਾਲਾਤ ਇਹ ਬਣ ਗਏ ਕਿ ਪੱਚ ਲਾਉਣ ਵਾਲੇ ਚੰਗੇ ਲੱਗਣ ਲੱਗ ਪਏ, ਕਿਉਂਕਿ ਮੌਜੂਦਾ ਕਰ ਹੀ ਕੱਖ ਨਹੀਂ ਰਹੇ।
ਅੱਛਾ ਮਜੀਠੀਆ ਸਾਹਿਬ।
ਇਸ ਲਈ ਰਿਐਲਿਟੀ ਵਰਸਸ ਜਿਹੜਾ ਝੂਠ ਦਾ ਪ੍ਰਚਾਰ ਹੈ, ਉਹ ਬਹੁਤ ਵੱਖਰੀ ਹੈ। ਔਰ I think ਤੁਸੀਂ ਜਿਹੜੀ ਸੀਏਜੀ ਦੀ ਰਿਪੋਰਟ ਹੈ ਜਾਂ ਬਜਟ ਡਾਕੂਮੈਂਟ ਨੇ ਜਾਂ ਇੰਡਸਟਰੀ ਦੇ ਜਿਹੜੇ ਅ, ਇਹਦੇ 'ਚ ਵੇਰੀਅਸ ਮਾਹਿਰ ਨੇ, ਉਹ ਗੱਲ ਨੂੰ ਪੜ੍ਹੋ ਤੇ ਗੱਲ ਸਮਝ ਆਊਗੀ। ਜਿਵੇਂ ਆ ਪਾਣੀ ਦੀ ਵੀਡੀਓ ਨਹੀਂ ਬਣਾਤੀ, ਐ ਬੰਦ ਕਰਤਾ ਸੀ ਉਹ, ਤੇ ਪਾਣੀ ਘਟਿਆ ਜੀ ਕਿਤੇ ਜਾਣ ਤੋਂ? ਸੋ ਹਾਈ ਕੋਰਟ 'ਚ ਤਾਂ ਕਹਿ ਆਏ ਕਿ ਨਹੀਂ, ਅਸੀਂ ਤਾਂ ਇਕੱਲੇ ਪ੍ਰਬੰਧ ਵਾਸਤੇ ਪੁਲਿਸ ਲਾਈ ਸੀ, ਅਸੀਂ ਕਿਹੜਾ ਪਾਣੀ ਰੋਕਦੇ? ਫਿਰ ਡਰਾਮਾ ਕਾਹਦਾ ਕੀਤਾ ਵੀਹ ਦਿਨ ਉੱਥੇ? ਇਸ ਲਈ ਡਰਾਮੇ ਤੇ ਨਾ ਜਾਓ, ਅਸਲੀਅਤ ਨੂੰ ਵੇਖੋ। ਔਰ ਲਾਅ ਐਂਡ ਆਰਡਰ ਦਾ ਕਿਸ ਤਰੀਕੇ ਦਾ ਕੋਲੈਪਸ ਹੈ, ਜੋ ਹਾਲ ਅੱਜ ਪੰਜਾਬ 'ਚ ਲਾਅ ਐਂਡ ਆਰਡਰ ਦੇ ਨੇ, ਜੇ ਸੇਫਟੀ ਐਂਡ ਸਿਕਿਉਰਿਟੀ ਨਹੀਂ ਤਾਂ ਪੰਜਾਬ 'ਚ ਇਨਵੈਸਟਮੈਂਟ ਕਿਹੜੀ ਆਉਣੀ?